ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲਾਂ ਵੀਡੀਓ ਦੇਖਦੇ ਹਾਂ, ਫਿਰ ਇਸ ਤੇ ਵਿਚਾਰ ਕਰਾਂਗੇ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ।
ਜਦੋਂ ਅਸੀਂ ਕਸਟਮਰ ਬਣ ਕੇ ਜਾਂਦੇ, ਬਾਬਾ ਜੀ ਪੁੱਤ ਦੇ ਵਿਆਹ ਨੂੰ ਤਿੰਨ ਸਾਲ ਹੋ ਗਏ ਆ, ਔਲਾਦ ਨਹੀਂ ਹੁੰਦੀ। ਅੱਛਾ, ਘਰ 'ਚ ਕਲੇਸ਼ ਬੜਾ ਵਾ, ਸਾਡਾ ਮੁਕੱਦਮਾ ਨਹੀਂ ਜਿੱਤਿਆ ਜਾ ਰਿਹਾ। ਉਹ ਪੰਜ ਸੱਤ ਸ਼ਬਦ ਬੋਲਦੇ ਆ ਨਾ, ਅਗਲੇ ਫਿਰ ਮਟੀਰੀਅਲ ਬਣਾਉਂਦੇ ਆ। ਗੁਰੂ ਗ੍ਰੰਥ ਸਾਹਿਬ ਚੋਂ ਸ਼ਬਦ ਲੈ ਕੇ ਉਹਨਾਂ ਨੂੰ ਇਕੱਠਿਆਂ ਕਰਕੇ ਉਹਦੇ ਉੱਪਰ ਲਿਖਦੇ ਦੁੱਖ ਭੰਜਨੀ। ਹੁਣ ਤੁਹਾਡੇ 'ਚ ਕਿੰਨੇ ਬੈਠੇ ਆ ਵੀਰ ਬਾਣੀ ਪੜ੍ਹਨ ਵਾਲੇ, ਲਾਈਵ ਸੁਣ ਰਹੇ ਆ? ਦੁੱਖ ਭੰਜਨੀ ਸਿਰਲੇਖ ਹੇਠ ਬਾਣੀ ਹੈਗੀ ਆ ਗੁਰੂ ਗ੍ਰੰਥ ਸਾਹਿਬ 'ਚ ਭਲਾ ਕਿਤੇ ਹੈਗੀ ਆ ਜੀ? ਬੋਲ ਕੇ ਦੱਸਿਓ। ਤੇ ਫਿਰ ਇਹ ਬਾਣੀ ਦਾ ਸਿਰਲੇਖ ਦੇਣ ਦੀ ਜੁਰਤ ਕਿਹਨੇ ਪਈ, ਕਿਹਨੇ ਕੀਤੀ ਹੈ ਬਾਣੀ ਦੀ? ਹੁਣ ਕਿੰਤੂ ਪਰੰਤੂ ਕੌਣ ਕਰ ਰਿਹਾ ਭਲਾ? ਸੋਚਿਆ ਕਦੀ? ਕਦੀ ਦਿਮਾਗ 'ਚ ਸਾਡੇ ਵਿਚਾਰਾਂ ਆਈਆਂ ਕਦੀ? ਜਿਹੜਾ ਪ੍ਰਚਾਰਕ ਬੋਲਦਾ ਡੰਗ ਚੁੱਕ ਲੈਂਦੇ ਉਹਦੇ ਦੁਆਲੇ। ਜਿੱਦਾਂ ਆਸਾ ਕੀ ਵਾਰ ਬਾਣੀ ਦਾ ਸਿਰਲੇਖ ਹੈ, ਜੈਸਰੀ ਕੀ ਵਾਰ ਬਾਣੀ ਦਾ ਸਿਰਲੇਖ ਹੈ, ਸੁਖਮਣੀ ਬਾਣੀ ਦਾ ਸਿਰਲੇਖ ਹੈ, ਜਪ ਬਾਣੀ ਦਾ ਸਿਰਲੇਖ ਹੈ, ਇੱਦਾਂ ਦੁੱਖ ਭੰਜਣੀ ਸਿਰਲੇਖ ਵੀ ਹੈਗਾ ਭਲਾ। ਵੱਖ-ਵੱਖ ਸ਼ਬਦ ਲੈ ਉੱਤੇ ਸਿਰਲੇਖ ਲਾਤਾ, ਪੜ੍ਹੀ ਜਾਓ ਜੀ, ਦੁੱਖ ਦੂਰ ਹੁੰਦੇ ਆ। ਹੁਣ ਅੱਜ ਕੱਲ੍ਹ ਨਵਾਂ ਕੰਮ ਚੱਲ ਪਿਆ ਚੁਪਹਿਰਿਆਂ ਦਾ। ਸਿੱਖ ਨੇ ਤੇ ਬਾਣੀ ਹਰ ਵਕਤ ਪੜ੍ਹਨੀ ਸੀ, ਚਾਰ ਪਹਿਰੇ ਥੋੜ੍ਹਾ ਪੜ੍ਹਨੀ ਸੀ, ਅੱਠ ਪਹਿਰ ਆਰਾਧੀ ਅਸੀਂ। ਹੁਣ ਬਾਣੀ ਆਂਦੀ ਅੱਠੇ ਪਹਿਰ ਆਰਾਧਨਾ, ਉਹ ਕਹਿੰਦੇ ਚਾਰ ਪਹਿਰ ਆਰਾਧਨਾ। ਤੇ ਫਿਰ ਉੱਥੇ ਬਣਾਇਆ ਕੀ ਜਾ ਰਿਹਾ ਜੀ? ਸਾਡੇ ਸਿਰ ਤੇ ਕਰਜ਼ਾ ਬੜਾ ਸੀ, ਬਾਬਾ ਦੀਪ ਸਿੰਘ ਨੇ ਸਾਡਾ। ਹੁਣ ਕਰਜ਼ਾ ਤੁਸੀਂ ਪੁੱਠੇ ਕੰਮਾਂ ਲਈ ਲਿਆ ਹੋਵੇ ਤੇ ਬਾਬਾ ਦੀਪ ਸਿੰਘ ਥੋੜ੍ਹਾ ਜ਼ਿੰਮੇਵਾਰੀ ਚੁੱਕੂਗਾ। ਕਰਜ਼ਾ ਲਿਆ ਗਾਵਾਂ ਲਈ ਤੇ ਤੁਸੀਂ ਕੋਠੀ ਪਾ ਲਈ, ਹੁਣ ਤੁਸੀਂ ਬਾਬਾ ਦੀਪ ਸਿੰਘ ਦੇ ਅਗਾੜੀ ਅਰਦਾਸਾਂ ਕਰਜ਼ੇ। ਹੁਣ ਸਿੱਖੀ ਵਿਚਾਰਧਾਰਾ ਕੁਝ ਹੋਰ ਸੀ, ਅਸੀਂ ਲਿਆ ਕੇ ਤੇ ਹੋਰ ਜਗ੍ਹਾ ਤੇ ਖੜੀ ਕਰ ਦਿੱਤੀ। ਫਿਰ ਜੀ ਇਹ ਇੱਥੇ ਜੋਤ ਜਗਦੀ ਆ, ਜਿਹਦੇ ਢਿੱਡ ਤੇ ਪੀੜ ਹੁੰਦੀ ਆ ਉਹ ਜੋਤ ਦਾ ਘਿਓ ਲਾਓ, ਤੇ ਜਿਹੜੇ ਦੱਸਦੇ ਆ ਨਾ ਉਹਨਾਂ ਦੇ ਆਪਣੇ ਵੱਡੇ ਵੱਡੇ ਹਸਪੀਟਲ ਆ। ਜਦੋਂ ਤੁਹਾਡੇ ਪੀੜ ਹੁੰਦੀ ਆ ਪੇਟ ਦੇ ਵਿੱਚ, ਉਦੋਂ ਤੁਸੀਂ ਜੋਤ ਦਾ ਘਿਓ ਨਹੀਂ ਲਾਉਂਦੇ, ਉਦੋਂ ਹਸਪੀਟਲਾਂ 'ਚ ਕਿਉਂ ਜਾਂਦੇ ਹੋ ਜੀ? ਵੀ ਪਰ ਪੁੱਛੂ ਕਿਹੜਾ ਭਾਈ ਗੁਰੂ ਕੇ ਪਿਆਰੇ, ਪੁੱਛੂ ਕਿਹੜਾ? ਇੱਕ ਉਹ ਕੈਨੇਡਾ ਬੈਠੀ ਬੀਬੀ, ਉਹ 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 ਚੁਪਹਿਰਿਆਂ ਦੀ ਐਂਬੈਸਡਰ ਆ, ਪਤਾ ਕਿੱਦਾਂ ਕਹਿੰਦੀ ਆ? ਸੁੱਕੀ ਰਸਤ ਲੈ ਕੇ ਆਇਓ। ਉਹਨੂੰ ਪਤਾ ਜੇ ਗਿੱਲੀ ਰਸਤ ਹੋ ਗਈ ਤੇ ਫਿਰ ਉਸੇ ਦਿਨ ਖਰਾਬ ਹੋਣੀ, ਸੁੱਕੀ ਹੋਊਗੀ ਤੇ ਚਾਰ ਦਿਨ ਲੰਘ ਜੂਗੀ, ਆਟਾ ਨਹੀਂ ਖਰਾਬ ਹੋਣਾ, ਚੌਲ ਨਹੀਂ ਖਰਾਬ ਹੋਣੇ, ਜੋ ਜੋ ਸਮੱਗਰੀ ਚਾਹੀਦੀ ਹੋਈ ਆ। ਇੱਦਾਂ ਲਾ ਕੇ ਸੁੱਚਾ ਚਾਦਰ ਰੱਖਣੀ ਆ, ਉਹਦੇ ਤੇ ਲਾ ਕੇ ਜੋਤ ਜਗਾਉਣੀ ਆ, ਲਾ ਕੇ ਬਾਬਾ ਜੀ ਦੀ। ਮੈਂ ਕਦੇ ਕੀ ਸੋਚਿਆ, ਸੱਚੀ ਬਾਬਾ ਦੀਪ ਸਿੰਘ ਆ ਜੇ ਨਾ, ਉਹਨੇ ਖੰਡਾ ਖੜਕਾਉਣਾ ਇਹੋ ਜਿਹਾ ਵੀ ਕਮਲਿਓ ਮੈਂ ਤਾਂ ਗੁਰੂ ਰਾਮਦਾਸ ਜੀ ਦੇ ਦਰ ਦੀ ਸਤਿਕਾਰ ਲਈ ਆਪਣਾ ਸੀਸ ਲੇਖੇ ਲਾਤਾ, ਤੁਸੀਂ ਕਮਲਿਓ ਮੈਨੂੰ ਗੁਰੂ ਰਾਮਦਾਸ ਨਾਲੋਂ ਵੱਡਾ ਬਣਾ ਕੇ ਪੇਸ਼ ਕਰ ਰਹੇ ਹੋ। ਮੈਂ ਤਾਂ ਗੁਰੂ ਰਾਮਦਾਸ ਜੀ ਦੀ ਸ਼ਖਸੀਅਤ ਵਾਸਤੇ, ਉਹਨਾਂ ਦੇ ਸਤਿਕਾਰ ਵਾਸਤੇ ਆਪਣਾ ਆਪ ਕੁਰਬਾਨ ਕਰ ਦਿੱਤਾ, ਤੁਸੀਂ ਮੈਨੂੰ ਇੱਕ ਵੱਖਰੀ ਧਿਰ ਬਣਾ ਕੇ ਪੇਸ਼ ਕਰ ਦਿੱਤੇ ਹੋ, ਮੈਨੂੰ ਤੁਸੀਂ ਗੁਰੂਆਂ ਦੇ ਬਰਾਬਰ ਲਿਆ ਖੜਾ ਕਰ ਦਿੱਤਾ। ਫਿਰ ਤੁਸੀਂ ਦੇਖੋ ਭਾਈ ਮਨੀ ਸਿੰਘ ਬੰਦ ਬੰਦ ਕੱਟੇ ਗਏ ਸੀ, ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਸੀ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ ਸੀ। ਦੱਸੋ ਕੋਈ ਉਹਨਾਂ ਦਾ ਨਾਂ ਲੈਣ ਨੂੰ ਤਿਆਰ ਹੈਗਾ? ਅਸੀਂ ਸਿੱਖ ਵੰਡ ਲਿਆ ਜੀ। ਫਿਰ ਕਹਿੰਦੇ ਸਾਡੇ ਬੱਚੇ ਸਿੱਖ ਨਹੀਂ ਬਣਦੇ, ਅਸੀਂ ਤੇ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ ਸਾਨੂੰ।
ਕਿਉਂਕਿ ਅਸੀਂ ਇਸ ਬੰਨੇ ਸੁਣਨ ਨੂੰ ਤਿਆਰ ਹੀ ਹੈ ਨਹੀਂ ਅਸੀਂ, ਤੇ ਇਹ ਥੋੜ੍ਹਾ ਕੁ ਟਾਈਮ ਚੱਲਣਾ ਆ। ਤੁਸੀਂ ਜਿਉਂਦੇ ਵੇਖਿਓ ਆਪਣੇ, ਜਿਵੇਂ ਦੁੱਖ ਭੰਜਨੀ ਦੇ ਪਹਿਲਾਂ ਬਹੁਤ ਹੁੰਦੇ ਸੀ ਪਾਠ, ਹੌਲੀ ਹੌਲੀ ਪਤਾ ਲੱਗ ਗਿਆ ਵੀ ਇਹ ਹੁਣ ਪ੍ਰੋਡਕਟ ਥੋੜ੍ਹਾ ਜਿਹਾ ਪੁਰਾਣਾ ਹੋ ਗਿਆ, ਨਵਾਂ ਲੈ ਕੇ ਆਓ। ਤੇ ਥੋੜ੍ਹੇ ਚਿਰ ਬਾਅਦ ਵੇਖਿਓ ਤੁਸੀਂ ਹੁਣ ਦੂਜੇ ਬੰਨੇ ਚ। ਮੈਂ ਆਪਣੇ ਅੱਖੀਂ ਵੇਖਿਆ ਜੀ, ਇੱਕ ਵਿਅਕਤੀ ਦਾ ਐਕਸੀਡੈਂਟ ਹੋਇਆ, ਡੈਥ ਹੋਈ, ਤੇ ਉਹਨਾਂ ਦੀ ਧੀ ਵਿਦੇਸ਼ ਤੋਂ ਇੰਡੀਆ ਗਈ, ਤੇ ਮੈਂ ਮਾਂ ਦੇ ਮੂੰਹੋਂ ਸ਼ਬਦ ਸੁਣਿਆ, ਕਹਿੰਦੀ ਜੀ ਸਾਡੀ ਧੀ ਨੇ ਬੜੇ ਚੁਪਹਿਰੇ ਵੀ ਕੱਟੇ, ਪਰ ਫਿਰ ਵੀ ਬਾਬਾ ਦੀਪ ਸਿੰਘ ਨੇ ਸਾਡੀ ਧੀ ਦੀ ਨਹੀਂ ਸੁਣੀ। ਹੁਣ ਉਹ ਧੀ ਗੁਰਦੁਆਰੇ ਆਊਗੀ? ਮੈਂ ਪੁੱਛਣਾ ਚਾਹੁੰਦਾ, ਮੇਰਾ ਸਵਾਲ ਉਹਨਾਂ ਲੋਕਾਂ ਨੂੰ, ਤੁਸੀਂ ਅੰਨ ਅੰਧ ਵਿਸ਼ਵਾਸ ਫੈਲਾ ਕੇ ਜਿਹੜੇ ਬੱਚਿਆਂ ਨੇ ਗੁਰੂ ਨਾਲ ਜੁੜਨਾ ਸੀ ਉਹ ਗੁਰੂ ਦੇ ਦੂਰ ਜਾਣਗੇ। ਉਹ ਧੀ ਦੇ ਦਿਮਾਗ 'ਚ ਗੱਲ ਬਹਿ ਗਈ, ਬਾਬਾ ਦੀਪ ਸਿੰਘ ਨੇ ਮੇਰੀ ਸੁਣੀ ਨਹੀਂ ਹੈਗੀ। ਕਿਉਂ ਲਾਲਚ ਦਿੰਦੇ ਹੋ ਤੁਸੀਂ ਲੋਕਾਂ ਨੂੰ? ਸਹੀ ਗੱਲ ਸਮਝਾਓ ਵੀ ਇੱਥੇ ਤੇ ਬਾਣੀ ਉਚਾਰਨ ਕਰਨ ਵਾਲੇ ਗੁਰੂ ਅਰਜਨ ਸਾਹਿਬ ਤੱਤੀਆਂ ਤਵੀਆਂ ਤੇ ਬੈਠੇ ਆ। ਮਾਤਾ ਗੰਗਾ ਜੀ ਦੇ ਪਤੀ, ਗਿਆਰਾਂ ਸਾਲ ਦੀ ਏਜ ਸੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ, ਜਿੱਦਣ ਬਾਪ ਦਾ ਸਾਇਆ ਸਿਰ ਤੋਂ ਉੱਠ ਗਿਆ ਸੀ। ਸੁਖਮਨੀ ਸਾਹਿਬ ਉਚਾਰਨ ਕਰਨ ਵਾਲੇ ਉਹਨਾਂ ਦੇ ਪਿਤਾ ਸਨ, ਗੁਰੂ ਸਨ। ਪਰ ਮੈਨੂੰ ਪਤਾ ਇਹ ਗੱਲ ਛੇਤੀ ਕਿਤੇ ਹਜਮ ਕਰਨੀ, ਉੱਚੀ ਬੋਲੋ ਜੀ। ਜਿਹੜਾ ਪੰਜਾਬ ਬੈਠਾ ਉਹ ਚੁਪਹਿਰਾ ਪਤਾ ਕਾਹਦਾ ਕੱਟ ਰਿਹਾ? ਮੈਨੂੰ ਬਾਬਾ ਅਮਰੀਕਾ ਭੇਜ ਦੇ, ਭਾਵੇਂ ਕੰਧ ਟਪਾ ਕੇ ਭੇਜ ਦੇ। ਜਿਹੜਾ ਉੱਥੇ ਬੈਠਾ ਉਹ ਪਤਾ ਕੱਟ ਰਿਹਾ, ਮੈਨੂੰ ਇੱਥੇ ਕਿਤੇ ਗ੍ਰੀਨ ਕਾਰਡ ਦਵਾ ਦੇ। ਜਿਹੜਾ ਹੋਰ ਅੱਗੇ ਬੈਠਾ ਉਹਦਾ ਮੈਨੂੰ ਪੈਟਰੋ- ਪੈਟਰੋਲ ਪੰਪ ਦਵਾ ਦੇ। ਅਸੀਂ ਤੇ ਕਮਲੇ ਕੀਤਾ ਪਿਆ ਸ਼ਹੀਦਾਂ ਨੂੰ। ਉਹ ਆਂਦੇ ਹੋਣਗੇ ਵੀ ਇੱਥੇ ਤਾਂ ਪੁੱਤ ਕੁਰਬਾਨ ਕੀਤੇ ਜਿਨ੍ਹਾਂ ਨੇ ਸਿੱਖੀ ਲਈ ਹੈ ਜੀ। ਇੱਥੇ ਬੰਦ ਬੰਦ ਸਾਨੂੰ ਤੇ ਲਾਲਚੀ, ਮਾਫ ਕਰਨਾ ਮੈਂ ਗੁਰੂ ਦੀ ਹਜ਼ੂਰੀ 'ਚ ਕਹਿੰਦਾ, ਅੱਜ ਸਾਨੂੰ ਲਾਲਚੀ ਬਣਾਇਆ ਜਾ ਰਿਹਾ ਹੈ। ਮੇਰਾ ਵਿਰੋਧ ਐਵੇਂ ਨਹੀਂ ਹੁੰਦਾ, ਮੈਂ ਸੱਚ ਦੀ ਗੱਲ ਕਰਦਾ। ਮੈਨੂੰ ਲੰਬੀਆਂ ਪੋਚੀਆਂ ਨਾ ਗੱਲਾਂ ਕਰਨੀਆਂ ਆਉਂਦੀਆਂ, ਨਾ ਮੈਂ ਕਰਦਾ ਵਾਂ। ਮੈਂ ਸਿੱਧੀ ਜਿਹੀ ਗੱਲ, ਜਾਗੋ, ਜ਼ਮੀਰ ਜਗਾਓ ਆਪਣੀ। ਇੱਥੇ ਗੁਰੂ ਕੋਲ ਆਣ ਕੇ ਮੰਗਣਾ, ਦਾਤਾ ਪੁੱਤ ਦੇਣਾ ਤੁਹਾਡੀ ਮਰਜ਼ੀ, ਧੀ ਦੇਣਾ ਤੁਹਾਡੀ ਮਰਜ਼ੀ, ਮੈਨੂੰ ਕੁਝ ਵੀ ਨਾ ਦਿਓ, ਮੈਨੂੰ ਸਿਦਕ ਇਹੋ ਜਿਹਾ ਦੇ ਦਿਓ, ਮੈਂ ਤੁਹਾਡਾ ਦਰ ਛੱਡ ਕੇ ਕਿਸੇ ਪਖੰਡੀ ਦੇ ਡੇਰੇ ਦੀਆਂ ਕਦੀ ਪਰਕਰਮਾ ਨਾ ਕਰਾਂ। ਆਪਣੇ ਅੰਦਰ ਵਿਸ਼ਵਾਸ ਪੈਦਾ ਕਰੋ, ਆਪਣੀਆਂ ਧੀਆਂ ਦਾ ਮਨੋਬਲ ਇੰਨਾ ਚੁੱਕ ਦਿਓ ਕਿ ਪੁੱਤਰ ਬਾਣੀ ਪੜ੍ਹ। ਜਿੱਦਣ ਤੈਨੂੰ ਕੋਈ ਕਵੇ ਤੇਰੇ ਘਰ ਔਲਾਦ ਨਹੀਂ ਹੈਗੀ, ਉਹਨੂੰ ਗੁਰੂ ਗ੍ਰੰਥ ਸਾਹਿਬ ਚੋਂ ਪੜ੍ਹ ਕੇ ਸੁਣਾ ਦਿਓ ਕਿ ਪੁੱਤੀ ਗੰਢ ਪਵੇ ਸੰਸਾਰ ਦੇ ਕੀ ਅਰਥ ਨੇ, ਮੋਇਆਂ ਗੰਢ ਨੇਕੀ ਸੱਤ ਹੋਏ। ਮਰਨ ਤੋਂ ਬਾਅਦ ਗੰਢ ਔਲਾਦ ਨਾਲ ਨਹੀਂ, ਮਰਨ ਤੋਂ ਬਾਅਦ ਗੰਢ ਤੁਹਾਡੇ ਨੇਕ ਕਰਮਾਂ ਨਾਲ ਸੰਸਾਰ ਨਾਲ ਪੈਂਦੀ ਹੈ। ਤੁਹਾਡੀ ਧੀ ਪਰਿਵਾਰ ਨੂੰ ਜਵਾਬ ਦੇਵੇ, ਬਾਹਰਲੇ ਬੰਦੇ ਦੇ ਵਿੱਚ ਦਖਲ ਦੇਣ ਦੀ ਲੋੜ ਨਾ ਪਵੇ। ਅਸੀਂ ਦੁਨਿਆਵੀ ਐਜੂਕੇਸ਼ਨ ਲੈ ਲਈ, ਬਾਣੀ ਦੀ ਐਜੂਕੇਸ਼ਨ ਲਈ ਨਹੀਂ, ਗੁਰਬਾਣੀ ਦਾ ਸਿਧਾਂਤ ਅਸੀਂ ਅਪਣਾਇਆ ਹੀ ਨਹੀਂ। ਇਸੇ ਕਰਕੇ ਅੱਜ ਜਿਹੜਾ ਉੱਠਦਾ ਪਖੰਡੀ ਸਾਨੂੰ ਨਵੀਂ ਤੋਂ ਨਵੀਂ ਮਰਿਆਦਾ ਦੇ ਕੇ ਤੁਰ ਪੈਂਦਾ। ਅਕਾਲ ਤਖਤ, ਮੈਂ ਵਿਦੇਸ਼ਾਂ ਦੇ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਜੇ ਸੱਚੀ ਸੁਧਾਰ ਚਾਹੁੰਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਗੱਲ ਕਹਿਣਾ ਚਾਹੁੰਦਾ, ਗੁਰਦੁਆਰਾ ਅਕਾਲ ਤਖਤ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਝੰਡੇ ਹੇਠ ਲੈ ਆਓ, ਸਿਧਾਂਤ ਲਾਗੂ ਕਰ ਦਿਓ। ਹੋਰ ਪੰਜਾਂ ਛੇਆਂ ਸਾਲਾਂ 'ਚ ਤੁਸੀਂ ਵੇਖੋ ਇੱਥੋਂ ਦੇ ਬੱਚੇ ਬੱਚੀਆਂ ਯੂਰਪ ਦੇ ਸਿੱਖੀ ਵਿਚਾਰਧਾਰਾ ਅਪਣਾ ਕੇ ਮਾਣ ਮਹਿਸੂਸ ਕਰਨਗੇ ਕਿ ਸਿੱਖੀ ਐਡੀ ਵਧੀਆ ਚੀਜ਼ ਹੈ।
ਸੰਗਤ ਜੀ, ਤੁਸੀਂ ਵੀਡੀਓ ਦੇਖੀ ਹੋਣੀ ਆ, ਭਾਈ ਸਾਹਿਬ ਜੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਸਮਝਾਇਆ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਓ ਕਰੋ, ਕਿਉਂਕਿ ਇੱਕ ਚੰਗਾ ਵਿਚਾਰ ਕਿਸੇ ਦੀ ਵੀ ਜ਼ਿੰਦਗੀ ਬਣਾ ਸਕਦਾ ਹੈ। ਤੇ ਤੁਸੀਂ ਚੰਗੇ ਵਿਚਾਰ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਇਹ ਬਹੁਤ ਵੱਡੀ ਸੇਵਾ ਹੈ, ਸੰਗਤ ਜੀ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।